ਹਨੀ ਹੈ ਔਰ ਅਸੀਂ ਆਪਣੀ ਜੌਬ ਤੇ ਜਾ ਰਹੇ ਸੀ ਫਟੇ ਘਟੂ ਗਿਆ ਮੇਰੀ ਪੋਸਟਿੰਗ ਹੈ ਗਿਆ ਗਾਰਲ ਸਕੂਲ ਅਸੀਂ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਰਸਤੇ ਵਿੱਚ ਤੇ ਡਰਾਈਵਰ ਵੀ ਠੀਕ ਸਪੀਡ ਤੇ ਚੱਲ ਰਿਹਾ ਸੀ ਉਹਦੀ ਸਪੀਡ ਤੇ ਓਵਰ ਨਹੀਂ ਹੈਗੀ ਸੀਗੀ ਤੇ ਟਰੱਕ ਵਾਲ ਨੇ ਇੱਕਦਮ ਆ ਕੇ ਸਾਡੇ ਉੱਪਰ ਮਤਲਬ ਪਤਾ ਹੀ ਨਹੀਂ ਲੱਗਿਆ ਸਾਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਸਾਾਨੂੰ ਤੋਂਦੋ ਹੀ ਪਤਾ ਲੱਗਿਆ ਜਦੋਂ ਅਸੀਂ ਵੱਜ ਗਏ ਆ ਵਿੱਚ ਧੁੰਦ ਕਰਕੇ ਇਹ ਸਾਰਾ ਹਾਦਸਾ ਵਾਪਰਿਆ ਔਰ ਸਾਡੇ ਕਾਫੀ ਟੀਚਰ ਜਿਹੜੇ Injured ਹੋ ਗਿਆ ਪੂਰੀ ਤਰ੍ਹਾਂ ਮੇਰੀ ਖੁਦ ਐਵਰੀ ਬਾਹ ਪੂਰੀ ਕੰਮ ਨਹੀਂ ਕਰ ਰਹੀ ਹੈਗੀ ਮੇਰੀ ਸਿਸਟਰ ਵੀ ਵਿੱਚ ਸੀਗੀ ਉਹਨਾਂ ਦੇ ਦੋਨੋਂ ਲੈਗਸ ਦਾ ਜਿਹੜੀਆਂ ਉਹ ਬਿਲਕੁਲ ਕੰਮ ਨਹੀਂ ਕਰ ਰਹੀਆਂ। ਪਰ ਮੋਸਟ ਆਫ ਦਾ ਟੀਚਰਸ ਜਿਹੜੇ ਉਹਨਾਂ ਦੇ ਸਿਰ ਵਿੱਚ ਕਾਫੀ ਜਿਆਦਾ ਸੱਟ ਆਈ ਹੈ। ਜਿੰਨੇ ਡਿਜਸ ਵਾਸਤੇ ਅਸੀਂ ਵੈਸੇ ਤੇ 12 ਤੋਂ 30 ਹੁੰਨੇ ਆ ਅੱਜ ਅਸੀਂ 10 ਕੇ ਟੀਚਰ ਸੀਗੇ। 10 ਦੇ ਨੇੜੇ ਬਹੁਤ ਟੀਚਰ ਸੀਗੇ। 300 ਸੱਟਾਂ ਲੱਗੀਆਂ ਨੇ ਇਨਸ਼ਾ ਅੱਲਾਹ। ਕਾਫੀ ਸੱਟਾਂ ਲੱਗੀਆਂ ਆ ਉਹਨਾਂ ਦੀਆਂ ਦੀ ਤੇ ਹੈ ਮੇਜ਼ਲ ਜਿਹੜੀ ਬੋਨ ਹੈਗੀ ਹੈ ਬ੍ਰੇਕ ਹੋ ਗਏ ਕਈ ਟੀਚਰਸ ਦੀ। ਕਈਆਂ ਦੇ ਮਤਲਬ ਬ੍ਰੇਨ ਦੇ ਵਿੱਚ ਵੀ ਇੰਜਰੀਜ਼ ਵਗੈਰਾ ਆਈਆਂ ਹੈਗੀਆਂ। ਔਰ ਲੈਗਸ ਵਗੈਰਾ ਫੈਕਚਰਸ ਹੋ ਗਏ ਟੀਚ ਤੇ ਸਾਰੇ ਵੱਖ-ਵੱਖ ਸਕੂਲਾਂ ਦੇ ਹਾਂਜੀ ਸਾਰੇ ਵੱਖ-ਵੱਖ ਸਕੂਲਾਂ ਦੇ ਸੀਗੇ ਹਾਈ ਸਕੂਲ ਸਾਰੇ ਸਰਕਾਰੀ ਸਕੂਲ ਦੇ ਹਾਂਜੀ ਗਲਤੀ ਕਿਹਦੀ ਲੱਗੀ ਤੁਹਾਨੂੰ ਮੈਂ ਕੋਈ ਕਮੈਂਟ ਨਹੀਂ ਕਰ ਸਕਦੀ ਇਸ ਚੀਜ਼ ਬਾਰੇ ਮੈਨੂੰ ਸਾਨੂੰ ਤੇ ਪਤਾ ਨਹੀਂ ਲੱਗਿਆ ਸਾਰਾ ਤੁੰਦ ਕਰਕੇ ਹਾਲ ਸਾ ਬੱਕ ਰਿਹਾ ਅਸੀਂ ਆਪਣੀ ਮਤਲਬ ਸਾਡਾ ਡਰਾਈਵਰ ਠੀਕ ਚੱਲ ਰਿਹਾ ਸੀ ਆਪਣੀ ਸਪੀਡ ਤੇ ਜਾ ਰਹੇ ਮਤਲਬ ਨਾਰਮਲ ਸਪੀਡ ਤੇ ਸੀਗਾ ਪਤਾ ਹੀ ਨਹੀਂ ਲੱਗਿਆ ਟਰੱਕ ਕਿਵੇਂ ਆ ਕੇ ਵਿੱਚ ਟੱਕਰ ਹੋ ਗਈ ਸਾਡੀ ਮਤਲਬ ਸਾਨੂੰ ਕੁਝ ਨਹੀਂ ਪਤਾ ਲੱਗਾ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਇੰਜਰਡ ਹੋ ਗਏ ਸਾਰੇ ਉਥੇ ਡਿੱਗ ਗਏ ਸਾਨੂੰ ਪਤਾ ਨਹੀਂ ਸਾਡੇ ਬੈਗ ਕਿੱਥੇ ਆ ਸਾਡੀਆਂ ਚਪਲਾ ਕਿੱਥੇ ਆ ਮਤਲਬ ਆਸ-ਪਾਸ ਦੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ ਮੈਨੂੰ ਸਭ ਫਸਟ ਏਡ ਵਗੈਰਾ ਦਿੱਤੀ ਤੇ ਬਸ ਜਿਵੇਂ ਮਨੀਸ਼ੌਰ ਸਿੰਘ ਆ ਮੈਂ ਵੀ ਕੰਪਿਊਟਰ ਟੀਚਰ ਦੇ ਤੌਰ ਤੇ ਲਧਾਨਾ ਤੁਲੀਆ ਸਕੂਲ ਵਿੱਚ ਜੋ ਕਰਦਾ ਤੇ ਅਸਵੇਰੇ ਜਦੋਂ ਅਸੀਂ ਜਾ ਰਹੇ ਹਾਂ ਡਿਊਟੀਆਂ ਤੇ ਅੱਗੇ-ਅੱਗੇ ਬਿੰਗਰ ਜਾ ਰਹੀ ਹੈ ਜਿਹੜੀ ਪਠਾਨਪੋਟ ਤੋਂ ਹੁੰਦੀ ਆ ਫਤਿਹਪੁਰ ਚੁੜੀਆਂ ਤੱਕ ਤੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਟੀਚਰ ਜਾਂਦੇ ਆ ਸਾਰੇ ਮੇਰੇ ਸਕੂਲ ਦੇ ਵੀ ਦੋ ਮੇਰੇ ਕਲੀਗ ਲੇਡੀ ਜਿਹੜੇ ਟੀਚਰ ਸੀ ਉਹ ਵੀ ਇਹ ਇਹਦੇ ਵੀ ਅੱਛੀ ਸੀ ਅਬੂ ਟਿਫਰ ਆ ਰਹੀ ਸੀ ਮੇਰੇ ਖਾ ਬਾਊਟ ਲਾਈਟਾਂ ਸੀ ਉਹ ਓਵਰਟੇਕ ਕਰ ਰਿਆ ਸੀ ਬੱਸ ਉਹ ਓਵਰਟੇਕ ਕਰਦੇ ਜਦੋਂ ਇੱਕ ਸਾਈਡ ਤੇ ਨਹੀਂ ਹੋਇਆ ਤੇ ਇਹਨਾਂ ਦੀ ਆਹਮੋ ਸਾਹਮਣੀ ਟੱਕਰ ਹੋ ਗਈ ਹੈ ਤੇ ਉਸ ਦੇ ਵਿੱਚ ਪਿਛੋਂ ਜਾ ਰਹੀ ਇੱਕ ਜਿਹੜੀ ਤੀਸਰੀ ਗੱਡੀ ਵੀ ਹਲਪੋ ਤੇ ਕੋਈ ਹੋਰ ਜਾ ਰਹੀ ਸੀ ਰਾਹ ਦੀ ਉਹ ਉਹਨਾਂ ਦੀ ਗੱਡੀ ਵੀ ਰੇਹੇ ਚ ਵੱਜ ਗਈ ਹੈ ਮਗਰੇ ਕਿੰਨੇ ਦੇ ਹਾਪੀ ਹੋਏ ਚ ਇਹਦੇ ਵਿੱਚ 12 ਤੋਂ 13 ਦੇ ਕਰੀਬ ਅਧਿਆਪਕ ਸੀ ਕਿੰਨੇ ਜ਼ਖਮੀ ਹੋਏ ਨੌ ਕੁ ਜ਼ਖਮੀ ਹੋਏ ਨੇ ਤੇ ਤਿੰਨ ਕਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਉਹਨਾਂ ਦੇ ਐਕਸੀਲ ਹੋ ਗਿਆ ਮੋਡਲ ਲਾਤਵਗੜਾ ਹੋਈ ਹੈ ਤੇ ਇੱਕ ਬਾਕੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ ਪਰ ਚਲੋ ਇਹ ਅਭੀ ਜਾਣੀ ਮਲੀ ਨੁਕਸਾਨ ਦਾ ਵਿਚਾਰ ਹੋ ਗਿਆ ਤੇ ਡਰਾਈਵਰ ਡਰਾਈਵਰ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ ਕਿਉਂਕਿ ਉਹਦੀ ਸਾਈਡ ਤੋਂ ਹੀ ਜਿਹੜੀ ਆ ਗੱਡੀ ਉਹ ਟਿਪਰ ਨੂੰ ਹਿੱਟ ਹੋਈ ਜੇ ਸਾਰੇ ਸਰਕਾਰੀ ਵਿਦਿਆਰਥੀ ਸਾਰੇ ਸਰਕਾਰੀ ਟੀਚਰ ਐ ਇਹ ਪ੍ਰਧਾਨਕੋੜ ਤੋਂ ਹੁੰਦੇ ਆ ਦੇ ਵਿੱਚ ਕੁਝ ਤਾਰਾਗੜ ਦੇ ਵੀ ਐ ਤੇ ਫਤੇਗੜ ਚੂੜੀਆਂ ਤੱਕ ਜਾਂਦੀ ਐ ਵਿੰਗਰ ਗਲਤੀ ਨਹੀਂ ਲੱਗੀ ਕਰੋ ਗਲਤੀ ਤੇ ਟਿੱਪਰ ਵਾਲੇ ਦੀ ਲੱਗਦੀ ਕਿਉਂਕਿ ਇੱਕ ਤਾਂ ਲਾਈਟਾਂ ਨਹੀਂ ਸੀ ਔਨ ਤੋਂ ਦੇ ਵਿੱਚ ਕੀਤੀਆਂ ਉਹਨੇ ਇੱਕ ਰੋਂਗ ਸਾਈਡ ਤੇ ਆ ਕੇ ਉਹ ਬੱਸ ਨੂੰ ਓਵਰਟੇਕ ਕਰ ਰਿਆ ਇਹਨਾਂ ਹੈਵੀ ਵਾਹਾਈਕਲ ਆ ਪਰ ਉਹਨੂੰ ਟਾਈਮ ਲੱਗ ਜਾਂਦਾ ਓਵਰਟੇਕ ਕਰਦੇ ਉਹਦੇ ਵਿੱਚ ਚੇਰਨ ਜਿਹੜੀ ਅੱਗੋਂ ਵਿੰਗਰ ਆ ਗਈ ਮਹਿਲਾ ਕਿੰਨੇ ਸੱਪਗੇ ਜੈਂਟਸ ਕਿੰਨੇ ਜਿਆਦਾ ਮਹਿਲਾ ਯਾ ਜੈਂਟਸ ਚਾਰਕਦੇ ਆਪਣੇ 8 ਦੇ ਕਰੀਬ ਨੇ ਲੱਗਦਾ ਮਹਿਲਾ ਦੇ ਆਪਣੇ ਦੇ ਵਿੱਚ ਮੇਰੇ ਸਕੂਲ ਦੇ ਇਹਦੇ ਵਿੱਚ ਦੋ ਹੀ ਜਿਹੜੇ ਉਹ ਮਹਿਲਾ ਦੇ ਆਪਣੇ ਉਹਨਾਂ ਨੂੰ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਜਿਹੜਾ ਐਕਸੀਡੈਂਟ ਆ ਕੀ ਕਿੰਨੇ ਪੇਸ਼ੈਂਟ ਆਏ ਨੇ ਮੈਂ ਡਾਕਟਰ ਸਿਮਰਨ ਚੈਣੀ ਸਿਵਲ ਹਸਪੀਟ ਸਾਡੇ ਕੋਲ ਆ ਰਿਹਾ ਸੀ ਨਾਲ ਰੋਡ ਸਾਈਡ ਐਕਸੀਡੈਂਟ ਨਾਲ ਘੱਟੋ ਘੱਟ 8 ਤੋਂ 9 ਪੇਸ਼ੈਂਟਸ ਆਏ ਨੇ ਜਿਦੇ ਵਿੱਚੋਂ 2-4 ਪੇਸ਼ੈਂਟਸ ਥੋੜੇ ਜੇ ਸਿੱਖੇਗੇ ਪਰ ਉਹਨਾਂ ਦੀ ਜਾਨ ਮਨ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਲਾਜ ਚੱਲਦਾ ਪਿਆ ਇਹ ਸਾਰੇ ਸਰਕਾਰੀ ਟੀਚਰ ਨੇ ਇਹ ਸਾਰੇ ਸਰਕਾਰੀ ਟੀਚਰਸ ਨੇ ਵੱਖਰੀ ਵੱਖਰੀ ਸਕੂਲਸ 'ਚ ਤੇ ਬਾਕੀ ਹੁਣ ਦੇਖਦੇ ਹਾਂ ਸਾਰਾ ਟ੍ਰੀਟਮੈਂਟ ਚੱਲਦਾ ਪਿਆ ਉਹਨਾਂ ਦਾ